ਦੇਖੋ, BODHGAYA। ਇਹ ਹੈ BODHGAYA, ਜਿੱਥੇ ਮਹਾਂਵੀਰ ਉਹਨਾਂ ਨੂੰ ਗਿਆਨ ਹੋਇਆ ਸੀ ਪਰਮਾਤਮਾ ਬਾਰੇ। ਇਹ ਦੇਖੋ ਮੈਡਮ ਸਾਡੇ। ਚਲੋ, क्या बात है।
चाहिए सर, 1 किलोमीटर।
कोई बात। अच्छा, अच्छा। हाँ, हाँ। ਇੱਕ ਮਿੰਟ, ਆ ਲਓ। ਇਹ BODHGAYA ਦਾ ਮੇਨ ਮੰਦਿਰ ਹੈ, ਜਿੱਥੇ ਮਹਾਂਵੀਰ ਗੌਤਮ ਬੁੱਧ ਜੀ ਨੂੰ ਗਿਆਨ ਹੋਇਆ ਸੀ। ਔਰ ਇਹ ਦੇਖੋ, ਬਹੁਤ ਵਧੀਆ ਜਗ੍ਹਾ ਬਣੀ। ਇਹ BODHGAYA ਮਹਾ ਵਿਹਾਰਾ ਮੰਦਿਰ। ਦੇਖੋ। ਮਹਾਤਮਾ ਬੁੱਧ, ਇੱਥੇ ਇਹਨਾਂ ਨੂੰ BODHGAYA ਦੇ ਵਿੱਚ ਵਟ ਬ੍ਰਿਕਸ਼ ਦੇ ਥੱਲੇ ਗਿਆਨ ਪ੍ਰਾਪਤ ਹੋਇਆ ਸੀ। ਇਹਨਾਂ ਦਾ ਜਨਮ ਨੇਪਾਲ 'ਚ ਹੋਇਆ ਔਰ ਇਹਨਾਂ ਨੇ, ਇਹ ਦੇਖੋ, ਮੈਡੀਟੇਸ਼ਨ ਨੂੰ ਮੇਨ, ਮੈਡੀਟੇਸ਼ਨ ਜਿਹੜੀ ਹੈਗੀ ਆ, ਉਹਦੇ 'ਚ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਦੇਖੋ, ਬਹੁਤ ਬਹੁਤ ਸ਼ਾਨਦਾਰ ਮੰਦਿਰ ਬਣਿਆ ਹੋਇਆ ਇਹਦੇ 'ਚ। ਹਾਂ ਹਾਂ, ਵਾਓ, क्या बात है। ਲਓ ਜੀ, ਸਾਡੇ ਮੈਡਮ ਦੀ ਫੋਟੋ, ਸੁਰਿੰਦਰ ਜੀ ਵੀ। ਲਓ ਜੀ।